ਆਹ ਦੇਖ ਲਓ ਬਾਈ ਕੁਦਰਤ ਦਾ ਕਰਿਸ਼ਮਾ, ਜਿਹੜਾ ਤੁਸੀਂ ਦਰਖਤ ਵੇਖ ਰਹੇ ਹੋ ਇਹ ਜੜ ਤੋਂ ਟੁੱਟ ਗਿਆ ਤੇ ਫਿਰ ਵੀ ਜਿਹੜਾ ਹਰਾ ਭਰਿਆ ਖੜਿਆ ਹੈਗਾ। ਜੜ ਇਹਦੀ ਥੱਲੇ ਹੈਗੀ, ਉੱਪਰ ਜਿਹੜਾ ਦਰਖਤ ਹੈਗਾ ਤੇ ਬਿਲਕੁਲ ਜਿਹੜਾ ਹਰਾ ਭਰਿਆ ਹੈਗਾ। ਤਾਂ ਦੋਸਤੋ, ਪਹਿਲਾਂ ਜੜ ਦਿਖਾ ਦਈਏ ਤੁਹਾਨੂੰ ਅੰਦਰ ਜਾ ਕੇ ਜਿੱਥੇ ਇਹਦੀ ਜੜ ਹੈ। ਇਹ ਜਿਹੜਾ ਦਰਖਤ ਹੈ ਤਕਰੀਬਨ ਚਾਰ ਸੌ ਪੰਜ ਸੌ ਸਾਲ ਪੁਰਾਣਾ, ਬਹੁਤ ਜ਼ਿਆਦਾ ਪੁਰਾਣਾ ਦਰਖਤ ਹੈਗਾ। ਤੇ ਇਸ ਜਗ੍ਹਾ ਤੇ ਜਿਹੜੀ ਜੜ ਆ, ਤੁਸੀਂ ਸਾਹਮਣੇ ਜੜ ਵੇਖ ਲਓ, ਜੜ ਵੇਖ ਕੇ ਜਿਹੜਾ ਤੁਸੀਂ ਅੰਦਾਜ਼ਾ ਲਾ ਲਓਗੇ ਵੀ ਜਿਹੜਾ ਦਰਖਤ ਹੈ ਉਹ ਕਿੰਨਾ ਪੁਰਾਣਾ ਹੈ। ਆਹ ਦੇਖੋ, ਇਸ ਥਾਂ ਤੇ ਜਿਹੜੀ ਇਹਦੀ ਜੜ ਹੈ ਤੇ ਉੱਪਰੋਂ ਜਿਹੜਾ ਆਹ ਟੁੱਟ ਗਿਆ, ਆਹ ਬਚਾ ਲਓ ਟੁੱਟ ਗਿਆ, ਤੇ ਉਹ ਤੁਸੀਂ ਮੋਰੀ ਵਿੱਚ ਦੀ ਵੇਖ ਰਹੇ ਹੋ ਵੀ ਜਿਹੜਾ ਉੱਪਰੋਂ ਦਰਖਤ ਹਰਾ ਭਰਾ ਖੜਿਆ ਹੈਗਾ। ਤਾਂ ਦੋਸਤੋ, ਇਹਦਾ ਰੀਜ਼ਨ ਕੀ ਹੈ ਉਸ ਦੇ ਬਾਰੇ ਵੀ ਜਿਹੜੀ ਚਰਚਾ ਕਰਾਂਗੇ। ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਤਾਂ ਦੋਸਤੋ, hansi ਪਹੁੰਚਿਆ ਆਪਾਂ, ਹਰਿਆਣੇ ਦੇ ਵਿੱਚ ਇੱਕ ਸ਼ਹਿਰ ਹੈ hansi, ਤੁਸੀਂ ਸੁਣਿਆ ਹੋਣਾ ਹੈ ਨਾ ਜਾਂ ਗਏ ਹੋਣੇ ਤੁਸੀਂ। ਤਾਂ ਉੱਥੇ ਇੱਕ ਦਰਖਤ ਹੈ, ਕਹਿੰਦੇ ਉਹ ਬਿਨਾਂ ਜੜ ਤੋਂ ਖੜਿਆ ਹੈਗਾ, ਅਹੀਂ ਹਵਾ ਦੇ ਵਿੱਚ ਖੜਿਆ। ਬਹੁਤ ਸਾਰੇ ਲੋਕ ਜਿਹੜੀ ਇਹਦੀ ਪੂਜਾ ਕਰਦੇ ਆ, ਕੋਈ ਦੁੱਧ ਚੜਾ ਕੇ ਜਾਂਦਾ, ਕੋਈ ਖੰਮਣੀਆਂ ਬੰਨ੍ਹ ਕੇ ਜਾਂਦਾ। ਪਰ ਅਸਲ ਵਿੱਚ ਇਹ ਰੀਜ਼ਨ ਕੀ ਆ, ਇਹ ਦਰਖਤ ਬਿਨ ਜੜ ਤੋਂ ਟੁੱਟ ਕੇ ਖੜਿਆ ਕਿਵੇਂ ਆ, ਉਹਦੇ ਬਾਰੇ ਗੱਲਬਾਤ ਕਰਾਂਗੇ ਤੇ ਤੁਹਾਨੂੰ ਦਿਖਾਵਾਂਗੇ ਵੀ। hansi ਦੇ ਵਿੱਚ ਇੱਕ ਮੰਦਿਰ ਹੈ ਜਿੱਥੇ ਇਹ ਦਰਖਤ ਹੈਗਾ ਤੇ ਤਕਰੀਬਨ ਤਿੰਨ ਸੌ ਚਾਰ ਸੌ ਸਾਲ ਕਹਿ ਦਈਏ ਪੁਰਾਣਾ ਦਰਖਤ ਹੈ। ਇਹਦੀ ਜੜ ਹੈ ਜਿਹੜੀ ਥੱਲੇ ਆ ਤੇ ਜਿਹੜਾ ਦਰਖਤ ਹੈ ਉਹ ਉੱਪਰ ਖੜਿਆ ਹੈ। ਜਿਹੜਾ ਤਣਾ ਹੈਗਾ ਉਹ ਟੁੱਟ ਗਿਆ ਜੜ ਨਾਲੋਂ ਤੇ ਉਸ ਤੋਂ ਬਾਅਦ ਵੀ ਜਿਹੜਾ ਦਰਖਤ ਹੈ ਇਹ ਹਰਾ ਭਰਿਆ ਖੜਾ। ਤਾਂ ਦੋਸਤੋ, ਇਹ ਮੰਦਿਰ ਹੈ ਸ਼ਿਵ ਦਾ ਮੰਦਿਰ ਜਿਹੜਾ ਤੁਸੀਂ ਵੇਖ ਸਕਦੇ ਹੋ hansi ਦੇ ਵਿੱਚ ਬਣਿਆ ਹੋਇਆ ਹੈਗਾ। ਤੇ ਇਹ ਜਿਹੜਾ ਤੁਸੀਂ ਦਰਖਤ ਮੈਂ ਤੁਹਾਨੂੰ ਦਿਖਾਉਣ ਲੱਗਿਆ ਇਹ ਬਹੁਤ ਜ਼ਿਆਦਾ ਮਸ਼ਹੂਰ ਹੈਗਾ ਤੇ ਕਾਫੀ ਲੋਕ ਜਿਹੜੇ ਦੂਰੋਂ ਦੂਰੋਂ ਇਸ ਨੂੰ ਦੇਖਣ ਆਉਂਦੇ ਆ। ਤੇ ਆਹ ਇਧਰਲੇ ਪਾਸੇ ਜਿਹੜਾ ਮੰਦਿਰ ਬਣਿਆ ਹੋਇਆ ਹੈਗਾ ਤੇ ਦੂਜੇ ਪਾਸੇ ਜਿਹੜਾ ਉਹ ਦਰਖਤ ਹੈ। ਹੁਣ ਆਪਾਂ ਦਰਖਤ ਵੱਲ ਨੂੰ ਚੱਲਦੇ ਆ ਜਿਹਨੂੰ ਲੋਕ ਦੂਰੋਂ ਦੂਰੋਂ ਵੇਖਣ ਆਉਂਦੇ ਆ। ਆਪਾਂ ਹੀ ਵੇਖਣ ਆਏ ਸੀ ਇਸ ਕਰਕੇ ਵੀ ਹੈ ਨਾ ਕੀ ਹੈ ਅਜਿਹਾ ਦਰਖਤ ਦੇ ਵਿੱਚ ਜਿਹੜਾ ਲੋਕ ਦੂਰੋਂ ਦੂਰੋਂ ਦੇਖਣ ਆਉਂਦੇ ਆ। ਤਾਂ ਦੋਸਤੋ, ਦੱਸਦੀ ਵੀ ਆਹ ਦੇਖ ਲਓ, ਤੁਸੀਂ ਸਾਹਮਣੇ ਦਰਖਤ ਵੇਖ ਰਹੇ ਹੋਵੋਗੇ, ਆ ਜਿਹੜਾ ਜੜ ਨਾਲੋਂ ਟੁੱਟਿਆ ਤੇ ਐਂ ਖੜਿਆ ਹੈਗਾ ਉੱਪਰੋਂ ਦੇਖ ਲਓ ਤੁਸੀਂ, ਹੈ ਨਾ, ਬਿਲਕੁਲ ਜਿਹੜਾ ਹਰਾ ਭਰਿਆ ਖੜਾ। ਲੋਕ ਇਹਦੀ ਪੂਜਾ ਕਰਦੇ ਆ, ਲੋਕ ਦੂਰੋਂ ਦੂਰੋਂ ਇਹਨੂੰ ਦੇਖਣ ਆਉਂਦੇ ਆ, ਹੈ ਨਾ। ਤਾਂ ਦੋਸਤੋ, ਆਹ ਦੇਖੋ ਸਾਰੇ ਪਾਸੇ ਜਿਹੜੀਆਂ ਖੰਮਣੀਆਂ ਬੰਨ ਰੱਖੀਆਂ ਨੇ, ਆਪਾਂ ਕਹਿ ਦਈਏ ਵੀ ਜਿਹੜਾ ਦਰਖਤ ਹੈ ਇਹ ਬਾਬਾ ਬਣਾ ਲਿਆ। ਨਾਲ ਦੀ ਨਾਲ ਦੋਸਤੋ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਪਰ ਇਹ ਰੀਜਨ ਕੀ ਹੈ, ਰੀਜਨ ਬਾਰੇ ਗੱਲ ਕਰੀਏ। ਦੇਖੋ ਜਿਹੜਾ ਦਰਖਤ ਹੈ ਉਹ ਹਰਾ ਭਰਿਆ ਖੜਿਆ ਹੈਗਾ। ਜਿਹੜਾ ਰੀਜਨ ਹੈ ਇਹਦਾ, ਇਹ ਜਿਹੜੀ ਟਾਹਣੀ ਆਪਾਂ ਕਹਿ ਦਈਏ ਵੀ ਇਹਦਾ ਤਣਾ ਹੈ ਨਾ, ਉਹ ਦੂਜੇ ਦਰਖਤ ਨਾਲ ਜਾ ਕੇ ਜੁੜ ਗਿਆ ਤੇ ਉੱਥੋਂ ਜਿਹੜਾ ਇਹ ਦਰਖਤ ਆਕਸੀਜਨ ਲੈ ਰਿਹਾ। ਆਹ ਦੇਖੋ ਇੱਥੇ ਆ ਕੇ ਜੁੜ ਗਿਆ ਤੇ ਇੱਥੋਂ ਜਿਹੜਾ ਆਕਸੀਜਨ ਲੈ ਰਿਹਾ ਉਹਦੇ ਤਣੇ ਤੱਕ ਉਧਰ ਤੱਕ ਜਿਹੜੀ ਆਕਸੀਜਨ ਪਹੁੰਚੀ ਜਾਂਦੀ ਆ, ਤਾਂ ਕਰਕੇ ਜਿਹੜਾ ਦਰਖਤ ਹੈ ਉਹ ਹਰਾ ਭਰਿਆ ਖੜਿਆ ਹੈਗਾ। ਇਸ ਥਾਂ ਤੋਂ ਜਿਹੜੀ ਉਸ ਦਰਖਤ ਨੂੰ ਆਕਸੀਜਨ ਮਿਲ ਰਹੀ ਹੈ, ਤਾਂ ਕਰਕੇ ਜਿਹੜਾ ਇਹ ਦਰਖਤ ਹੈ ਉਹ ਹਰਾ ਭਰਿਆ ਖੜਿਆ ਹੈਗਾ। ਤਾਂ ਇੱਧਰ ਦੇਖ ਲਓ ਤੁਸੀਂ, ਲੋਕਾਂ ਨੇ ਖੰਮਣੀਆਂ ਬੰਨ੍ਹਤੀਆਂ ਹੈ ਨਾ, ਬਦਾਣੇ ਦੇ ਮੱਥੇ ਟੇਕ ਤੇ, ਜਿਸ ਕਰਕੇ ਆ ਜਿਹੜਾ ਦਰਖਤ ਦਾ ਬੁਰਾ ਹਾਲ ਹੋ ਗਿਆ। ਦੋਸਤੋ, ਦਰਖਤ ਪੂਜਣਯੋਗ ਜ਼ਰੂਰ ਹੁੰਦੇ ਨੇ, ਪਰ ਐਵੇਂ ਨਹੀਂ ਹੈ ਨਾ ਵੀ ਜਿਹੜਾ ਆਪਾਂ ਖੰਮਣੀਆਂ ਬੰਨ੍ਹ ਕੇ ਵੀ ਉਹਨਾਂ ਦਾ ਜਿਹੜਾ ਸੱਤਿਆਨਾਸ਼ ਕਰ ਦਈਏ। ਤਾਂ ਦੋਸਤੋ, ਇਹਦਾ ਜਿਹੜਾ ਰੀਜ਼ਨ ਹੈ ਉਹ ਇਹੀ ਹੈ, ਆਪਾਂ ਬਹੁਤ ਵੇਖੇ ਹੋਣੇ ਨਾ ਵੀ ਇੱਕ ਦੂਜੇ ਤੋਂ ਜਿਹੜਾ ਦੂਜਾ ਤਣਾ ਸਾਹ ਲੈ ਲੈਂਦਾ, ਤਾਂ ਉਸ ਤਰੀਕੇ ਨਾਲ ਜਿਹੜਾ ਇਹ ਦਰਖਤ ਹੈਗਾ ਖੜਿਆ ਹੈਗਾ। ਤਾਂ ਦੋਸਤੋ, ਇੱਧਰ ਬਹੁਤ ਵਧੀਆ ਮੰਦਿਰ ਕਹਿ ਦਈਏ ਆਪਾਂ, ਮੰਦਿਰ ਬਹੁਤ ਸੋਹਣਾ ਬਣਾਇਆ ਹੋਇਆ ਤੇ ਇੱਕ ਪਾਣੀ ਦੇ ਵਿੱਚ ਮੰਦਿਰ ਹੈ। ਇੱਕ ਵਾਰ ਫੇਰ ਦੱਸਦਾ ਵੀ hansi ਦੇ ਵਿੱਚ ਜਿਹੜਾ ਇਹ ਹਰਿਆਣੇ ਦੇ ਵਿੱਚ ਇੱਕ hansi ਸ਼ਹਿਰ ਹੈ, ਉੱਥੇ ਜਿਹੜਾ ਇਹ ਦਰਖਤ ਮੌਜੂਦ ਹੈ ਤੇ ਬਹੁਤ ਸਾਰੇ ਲੋਕ ਕਹਿੰਦੇ ਆ ਹਨਾ ਵੀ ਇਹ ਕਰਿਸ਼ਮਾ ਹੈ, ਪਤਾ ਨਹੀਂ ਕੀ ਹੈਗਾ। ਬਹੁਤ ਸਾਰੇ ਪੂਜਾ ਕਰਦੇ, ਚੱਲ ਪੂਜਾ ਕਰਨੀ ਦਰਖਤ ਦੀ ਕੋਈ ਮਾੜੀ ਗੱਲ ਨਹੀਂ, ਪਰ ਜੇ ਆਪਾਂ ਖੰਮਣੇ ਆ ਜਾਂ ਕੱਪੜੇ ਬੰਨੀ ਜਾਵਾਂਗੇ ਤਾਂ ਦਰਖਤ ਹੈ ਜਿਹੜਾ ਉਹ ਗਲ ਜਾਂਦਾ, ਖਰਾਬ ਹੋ ਜਾਂਦਾ ਹੈਗਾ।
ਤੇ ਆਹ ਵੇਖ ਲਓ, ਇੱਕ ਵਾਰੀ ਫੇਰ ਦਿਖਾ ਦੀ ਵੀ ਹੱਥ ਮਾਰ ਕੇ ਵੀ ਦਿਖਾਤਾ ਵੀ ਥੱਲੋਂ ਜਿਹੜਾ ਇਹ ਦਰਖਤ ਹੈ ਉਹ ਜੜ ਨਾਲੋਂ ਟੁੱਟਿਆ ਜ਼ਰੂਰ ਹੈ, ਪਰ ਜਿਹੜਾ ਇਹ ਦਰਖਤ ਹੈ ਸਾਹ ਦੂਜੇ ਪਾਸੋਂ ਲੈ ਰਿਹਾ ਹੈਗਾ। ਉਧਰਲੇ ਪਾਸੋਂ ਤਣੇ ਤੇ ਜਿਹੜਾ ਇਹਦਾ ਦਰਖਤ ਦਾ ਤਣਾ ਕਹਿੰਦੀ ਦੂਜੇ ਤਣੇ ਤੇ ਜਾ ਕੇ ਡਿੱਗਿਆ ਤੇ ਉੱਥੋਂ ਜਿਹੜਾ ਇਹ ਦਰਖਤ ਹੈ ਉਹ ਆਕਸੀਜਨ ਲੈ ਰਿਹਾ ਤੇ ਉਦੋਂ ਬਾਅਦ ਜਿਹੜਾ ਹਰਾ ਭਰਿਆ ਖੜਿਆ ਹੈਗਾ। ਤਾਂ ਦੋਸਤੋ, ਬਹੁਤ ਸਾਰੇ ਲੋਕ ਆਉਂਦੇ ਆ ਦੂਰੋਂ ਦੇਖਣ, ਤਾਂ ਇਹਦਾ ਜਿਹੜਾ ਆਪਾਂ ਕਹਿ ਦਈਏ ਹੈ ਨਾ ਵੀ ਇਸ ਕਰਕੇ ਜਿਹੜਾ ਇਹ ਦਰਖਤ ਇਸ ਤਰ੍ਹਾਂ ਖੜਿਆ ਹੈਗਾ। ਤੇ ਇੱਧਰ ਆਪਾਂ ਕਹਿ ਦਈਏ ਬਾਬਾ ਜੀ ਜਿਹੜੇ ਮੰਦਿਰ 'ਚ ਮੌਜੂਦ ਨੇ ਤੇ ਇੱਧਰ ਸ਼ਿਵ ਭਗਵਾਨ ਦਾ ਜਿਹੜਾ ਮੰਦਿਰ ਬਣਿਆ ਹੋਇਆ, ਬਹੁਤ ਖੂਬਸੂਰਤ ਮੰਦਿਰ ਹੈਗਾ। ਵੀਡੀਓ ਵਧੀਆ ਲੱਗੀ ਦੋਸਤੋ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਮਿਲਦੇ ਇੱਕ ਨਵੀਂ ਵੀਡੀਓ ਦੇ ਨਾਲ।